ਹੁਣ ਆਪਾਂ ਇਸ ਵਕਤ ਪਿੰਡ ਨਿੰਮ ਵਾਲਾ ਮੌੜ 'ਚ ਖੜ੍ਹੇ ਹਾਂ। ਮੈਂ ਨਿੰਮ ਵਾਲੇ ਮੌੜ ਤੋਂ ਸਾਬਕਾ ਸਰਪੰਚ ਸਿਕੰਦਰ ਸਿੰਘ। ਅਸੀਂ ਜਿਵੇਂ ਮੈਂ ਦੱਸਿਆ ਕਿਸਾਨ ਵੀਰਾਂ ਨੂੰ, ਪਿਛਲੇ ਸਾਲ ਵੀ ਅਸੀਂ ਜਿਹੜਾ ਪਹਿਲਾਂ SMS ਲਾ ਕੇ ਵਢਾਈ ਸੀਗਾ ਝੋਨਾ, ਉਦੋਂ ਬਾਅਦ ਅਸੀਂ ਮਲਚਰ ਕੀਤਾ। ਮਲਚਰ ਤੋਂ ਬਾਅਦ ਫਿਰ ਅਸੀਂ ਰੋਟਾਵੇਟਰ ਫੇਰ ਕੇ ਉਹਨੂੰ ਪਲਾਉ ਕੀਤਾ। ਤਾਂ ਪਿਛਲੇ ਸਾਲ ਅਸੀਂ ਦੇਖਿਆ ਵੀ ਜਿਹੜਾ ਰਿਜ਼ਲਟ ਸਾਨੂੰ ਵਧੀਆ ਮਿਲਿਆ। ਇਸ ਸਾਲ ਵੀ ਅਸੀਂ ਮਤਲਬ ਇਹ ਪ੍ਰਣ ਕੀਤਾ ਗਾ ਵੀ ਅਸੀਂ ਜਿੰਨੀ ਵੀ ਮਤਲਬ ਆਪਦੀ ਜ਼ਮੀਨ ਕਰਦੇ ਹਾਂ, ਉਹ ਸਾਰੀ ਅਸੀਂ ਮਲਚਰ ਕਰਕੇ, ਪਲਾਉ ਕਰਕੇ ਮਤਲਬ ਉਹਨੂੰ ਜਿਹੜੀ ਪਰਾਲੀ ਦੀ ਰਹਿੰਦ ਖੂੰਹਦ ਆ ਉਹਨੂੰ ਜ਼ਮੀਨ 'ਚ ਹੀ ਦੱਬਾਂਗੇ। ਉਹਦੇ ਨਾਲ ਜ਼ਮੀਨ ਦੀ ਉਪਜਾਊ ਸ਼ਕਤੀ ਵੀ ਵੱਧਦੀ ਹੈ ਅਤੇ ਝਾੜ ਵੀ ਵੱਧਦਾ। ਇਸ ਵਾਰ ਤਾਂ ਮੈਨੂੰ ਹੋਰ ਵੀ ਆਸਾਨ ਹੋ ਗਿਆ, ਜਿਵੇਂ ਸਾਨੂੰ ਸਬਸਿਡੀ ਨਿਕਲੀ ਸੀਗੀ ਮੇਰੇ ਬ੍ਰਦਰ ਨੂੰ, ਅਤੇ ਸਾਨੂੰ ਸਾਰੇ ਸੰਦ ਆ ਜਿਹੜੇ ਮਹਿਕਮੇ ਵੱਲੋਂ ਮੁਹੱਈਆ ਕਰਾਏ ਗਏ ਨੇ ਸਬਸਿਡੀ 'ਤੇ। ਅਤੇ ਮੈਂ ਹੋਰ ਵੀ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਵੀ ਜੇ ਕੋਈ ਜਿੰਨੀ ਕੁ ਅਸੀਂ ਹੈਲਪ ਕਰ ਸਕਦੇ ਹਾਂ, ਜੇ ਕਿਸੇ ਕਿਸਾਨ ਵੀਰ ਨੇ ਕੋਈ ਸੰਦ ਚਾਹੀਦਾ ਹੋਇਆ, ਕੋਈ ਮਲਚਰ, ਕੋਈ ਸੁਪਰ ਸੀਡਰ ਵਗੈਰਾ ਚਾਹੀਦਾ ਹੋਇਆ, ਤਾਂ ਉਹ ਸਾਥੋਂ ਨਿੰਮ ਵਾਲਾ ਮੌੜ ਮੇਰਾ ਪਿੰਡ ਆ ਅਤੇ ਮੈਥੋਂ ਲਿਜਾ ਸਕਦਾ, ਮੇਰੇ ਨਾਲ ਸੰਪਰਕ ਕਰ ਸਕਦਾ। ਮੈਂ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਵੀ ਦੇਖੋ, ਕਈ ਵਾਰ ਮਜਬੂਰੀ ਬਣ ਜਾਂਦੀ ਹੈ, ਛੋਟੇ ਕਿਸਾਨ ਦੀ ਵੱਖਰੀ ਗੱਲ ਆ, ਆਪਾਂ ਸਾਰੀ ਵਾਤਾਵਰਨ ਪ੍ਰੇਮੀ ਆ, ਕੁਦਰਤ ਨੂੰ ਪਿਆਰ ਕਰਨ ਵਾਲੇ, ਵੀ ਜਿੰਨਾ ਅੱਗ ਤੋਂ ਇਹ ਆਪਾਂ ਨੂੰ ਮਤਲਬ ਵੀ ਕੋਸ਼ਿਸ਼ ਕਰੋ ਵੀ ਨਾ ਲਾਇਆ ਕਰੋ। ਆਪਾਂ ਇਸੇ ਵਾਤਾਵਰਨ ਦੇ ਵਿੱਚ ਰਹਿੰਦੇ ਹਾਂ, ਕਿਉਂਕਿ ਜਦੋਂ ਆਪਾਂ ਦੇਖਦੇ ਹਾਂ ਬੱਚਿਆਂ ਦੀਆਂ ਕਈ ਵਾਰ ਵੈਨਾਂ ਲੰਘਦੀਆਂ ਹੁੰਦੀਆਂ, ਉੱਧਰ ਨੂੰ ਹੀ ਆਪਾਂ ਅੱਗ ਲਾ ਦਿੰਦੇ ਹਾਂ, ਉੱਧਰ ਨੂੰ ਹੀ ਧੂੰਆਂ ਜਾਂਦਾ ਹੁੰਦਾ, ਬਹੁਤ ਮੁਸ਼ਕਲਾਂ ਆਉਂਦੀਆਂ। ਸੜਕ ਦੇ ਨਾਲ ਦਰਖਤ ਹੁੰਦੇ ਆ, ਕਈ ਵਾਰ ਦੇਖਿਆ ਦਰਖਤ ਵੀ ਮਚਾਏ ਪਏ ਹੁੰਦੇ ਆ। ਇਸ ਕਰਕੇ ਮੇਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਜਿੰਨਾ ਕੋਸ਼ਿਸ਼ ਹੋ ਸਕੇ ਵੀ ਅੱਗ ਤੋਂ ਥੋੜ੍ਹਾ ਜਿਹਾ ਪਿੱਛੇ ਹਟੀਏ। ਆਪਾਂ ਨੂੰ ਹਟਣਾ ਪੈਣਾ ਹੀ ਹੈ ਇੱਕ ਨਾ ਇੱਕ ਦਿਨ। ਹੁਣ ਇਹੋ ਜਿਹੀ ਮਸ਼ੀਨਰੀਆਂ ਆ ਗਈਆਂ ਨੇ, ਇਸ ਕਰਕੇ ਆਪਾਂ ਨੂੰ ਉਹਨਾਂ ਦਾ ਲਾਹਾ ਵੀ ਲੈਣਾ ਚਾਹੀਦਾ। ਤੁਹਾਡਾ ਸਾਰਿਆਂ ਦਾ ਧੰਨਵਾਦ।